ਬਹੁਤ ਸਾਰੇ ਤਰੱਦਦ ਔਰ ਬਹੁਤ ਸਾਰੀਆਂ ਮੁਸ਼ਕਲਾਂ ਚੋਂ ਲੰਘ ਕੇ ਇੱਕ ਦੋ ਘੰਟੇ ਦਾ ਚੰਗਾ ਪ੍ਰੋਡਕਟ ਤਿਆਰ ਕਰਨਾ ਬਹੁਤ ਵੱਡੀ ਇੱਕ ਸਟਰਗਲ, ਬੜੇ ਸੰਘਰਸ਼ ਚੋਂ ਨਿਕਲ ਕੇ ਆਉਣ ਵਾਲੀ ਗੱਲ ਹੈ। ਪਰ ਜਦੋਂ ਆ ਹੁਣ ਧੱਕੇ ਪੈ ਰਹੇ ਸੀ, ਮੈਂ ਕਹਿ ਰਿਹਾ ਸੀ ਗਿੱਪੀ ਹੁਣਾਂ ਨੂੰ ਕਿ ਆਹੀ ਦਿਨ ਉਡੀਕੀਦਾ ਵੀ ਮਿਹਨਤ ਕਰੀਏ, ਆਖਰ ਨੂੰ ਧੱਕ ਪਵੇ ਇੱਕ ਵਾਰੀ। ਉਹ ਧੱਕ ਪੈ ਰਹੀ ਸੀ, ਧੱਕ ਹੀ ਧੱਕ ਕੇ ਇੱਥੇ ਤੱਕ ਲੈ ਆਈ ਹੈ ਸਾਨੂੰ। ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਮੈਂ ਫਿਲਮ ਅਕਾਲ ਦੇ ਪਿੱਛੇ ਵਨ ਮੈਨ ਆਰਮੀ Gippy Grewal, ਮੈਂ ਰਿਕੁਐਸਟ ਕਰਾਂਗਾ ਕਿ ਇਸ ਫਿਲਮ ਨੂੰ ਸੋਚਣਾ, ਲਿਖਣਾ, ਡਾਇਰੈਕਸ਼ਨ, ਮਿਊਜ਼ਿਕ ਤੇ ਨਾਲ ਬਹਿਣਾ, ਆਪ ਮਿਊਜ਼ਿਕ ਤਿਆਰ ਕਰਨਾ ਸਾਰਾ, ਫਿਰ ਉਸ ਤੋਂ ਬਾਅਦ ਆਪ ਵਿੱਚ ਗਾਉਣਾ ਵੀ, ਆਪਣੀ ਪਰਫਾਰਮੈਂਸ ਦੇ ਨਾਲ ਨਾਲ ਬਾਕੀ ਸਾਰਿਆਂ ਦੀ ਪਰਫਾਰਮੈਂਸ ਦਾ ਧਿਆਨ ਰੱਖਣਾ, ਇਹ ਬਹੁਤ ਇੱਕ ਮੈਨੂੰ ਲੱਗਦਾ ਕਿ ਨਿਵੇਕਲਾ ਹੀ ਕੰਮ ਹੈ ਸਾਡੀ ਇੰਡਸਟਰੀ 'ਚ ਜਿਹੜਾ ਹੋਇਆ ਇਹ ਵਾਲਾ। ਔਰ ਬਾਕੀ ਜੇ ਸਟਾਰ ਕਲਾਕਾਰਾਂ ਦੀ ਗੱਲ ਕਰੀਏ, ਵਾਰੀ-ਵਾਰੀ ਸਾਰਿਆਂ ਦਾ ਜ਼ਿਕਰ ਕਰਾਂਗੇ। ਮੈਂ ਚਾਹਾਂਗਾ ਕਿ ਬਹੁਤ ਥੋੜੇ ਸ਼ਬਦਾਂ 'ਚ ਗੱਲ ਮੁਕਾ ਕੇ ਸਿੱਧਾ ਮੈਂ Gippy Grewal ਨੂੰ ਰਿਕੁਐਸਟ ਕਰਾਂਗਾ ਕਿ ਤੁਹਾਨੂੰ ਮੁਖਾਤਿਬ ਹੋਣ। ਆਓ ਜੀ।
ਤੁਹਾਨੂੰ ਕਿੱਦਾਂ ਲੱਗੀ ਜੀ? ਤੁਸੀਂ ਪਹਿਲਾਂ ਆਪ ਦੱਸੋ। ਸੋ ਮੈਂ ਤਾਂ ਹੁਣ ਕੀ ਕਹਿਣਾ ਵਾ, ਤੁਸੀਂ ਦੇਖ ਲਿਆ ਫਿਲਮ, ਬਸ ਤੁਹਾਡਾ ਧੰਨਵਾਦ ਆ, thank you ਸਾਰਿਆਂ ਨੂੰ। ਅੱਗੇ ਆਪਣੇ ਆਪਣੇ ਜਾ ਕੇ ਰਿਵਿਊ ਦਿਓ, ਲਿਖ ਕੇ ਪਾਇਓ। ਆਪਾਂ ਜਿੰਨਾ ਵੱਧ ਤੋਂ ਵੱਧ ਫਿਲਮ ਨੂੰ ਅੱਗੇ ਲਿਜਾ ਸਕਦੇ ਹਾਂ, ਬਸ ਹਿੰਮਤ ਕਰੀਏ। ਅਸੀਂ ਜਿਹੜਾ ਕੰਮ ਕਰਨਾ ਸੀਗਾ ਉਹ ਕਰਤਾ। ਸਾਡਾ ਫਾਈਨਲ ਫਿਲਮ ਹੈ ਜਿਹੜੀ ਆਪਾਂ ਹੁਣ ਦੇਖੀ ਆ। ਸੋ ਮੈਂ ਤਾਂ ਹੁਣ ਕੀ ਕਹਾਂ, ਬਸ ਸਾਰਿਆਂ ਨੇ ਇਹਨਾਂ ਨੇ ਸਪੋਰਟ ਕੀਤੀ ਆ, ਬੜਾ ਰੱਜ ਕੇ ਮਿਹਨਤ ਕੀਤੀ ਆ। ਸਾਰਿਆਂ ਲਈ ਤਾੜੀ ਲਾ ਦਿਓ। Thank you. ਤੁਸੀਂ ਹਾਂਜੀ।
ਇੱਕ ਬਾਰ ਇੱਕ ਬਾਤ ਕਰ ਦੇਂਗਾ। ਹਾਂ, ਸ- ਮੈਂ ਤੁਸੀਂ ਫਿਲਮ ਦੇਖੀ ਹੈ, ਸਾਡੀ ਫਿਲਮ ਦੇ ਵਿੱਚ ਉਹ ਬੀਬੀ ਜਿਹਨੂੰ ਲੱਗਦਾ ਸੀ ਕਿ ਕੁਦਰਤ ਨੇ ਆਪ ਕੋਈ ਜਾਹੋ ਜਲਾਲ ਬਖਸ਼ ਕੇ ਭੇਜਿਆ, ਉਹ ਕਰੈਕਟਰ ਤੇ ਹੁਣ ਵਾਲਾ ਕਰੈਕਟਰ ਮੈਨੂੰ ਪਿੱਛੇ ਖੜੀ ਕਹੀ ਜਾਂਦੀ ਸੀ, ਭਾਜੀ ਮੈਨੂੰ ਨਾ ਬੋਲਣ ਨੂੰ ਕਿਹਾ, ਮੇਰੇ ਕੋਲ ਨਹੀਂ ਬੋਲਿਆ ਜਾਣਾ। ਪਰ ਅੰਦਰ ਤੁਸੀਂ ਗੱਜਦੀ ਔਰ ਗਰਜਦੀ ਵੇਖੀ ਹੈ ਬੀਬੀ ਸਾਡੀ। ਸੋ ਮੈਂ ਸਹਿਜ ਕੌਰ ਨੂੰ ਰਿਕੁਐਸਟ ਕਰਾਂਗਾ ਕਿ ਉਹ ਆ ਕੇ ਸਹਿਜਤਾ ਦੇ ਨਾਲ ਆਪਣੀ ਗੱਲ ਕਹਿਣ ਕਿ ਇਹ ਇੱਕ ਨਵਾਂ ਜ਼ਿੰਦਗੀ ਦਾ ਐਕਸਪੀਰੀਅੰਸ ਸਹਿਜ ਕੌਰ ਦਾ ਕਿਵੇਂ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਭ ਦਾ, ਔਰ ਉਮੀਦ ਕਰਦੇ ਹਾਂ ਕਿ ਦਸ ਅਪ੍ਰੈਲ ਨੂੰ ਤੁਸੀਂ ਸਾਰੇ ਜਾਣੇ ਆਪਣੇ ਪਰਿਵਾਰਾਂ ਦੇ ਨਾਲ ਜਾ ਕੇ ਅਕਾਲ ਫਿਲਮ ਜ਼ਰੂਰ ਜ਼ਰੂਰ ਦੇਖੋਗੇ। ਬਹੁਤ ਬਹੁਤ ਧੰਨਵਾਦ, ਸ਼ੁਕਰ ਇੱਕ ਵਾਰੀ ਧੰਨਵਾਦ ਜੀ।
ਔਰ ਇਸ ਫਿਲਮ ਦੇ ਸਾਰੇ ਹੀ ਪਾਤਰ ਮੈਂ ਚਾਹਾਂਗਾ ਸਿਰਫ ਇੱਕ ਇੱਕ ਸੈਕਿੰਡ ਦੀ ਭਾਵੇਂ ਹਾਜ਼ਰੀ ਲਾਉਣ। ਹੈਪੀ ਰਾਏਕੋਟੀ, ਜਿੰਨੇ ਹੁਣ ਹੈਪੀ ਬਾਰੇ ਕੀ ਕਹੀਏ, ਖਤਮ ਹੋ ਜਾਂਦੇ ਲਫ਼ਜ਼ ਸਾਰੇ ਹੀ ਇਹ ਵਰਤ ਗਏ, ਸਾਡੇ ਕੋਲ ਲਫ਼ਜ਼ ਹੀ ਖਤਮ ਹੋ ਗਏ ਨੇ। ਸੋ ਇੱਕ ਇੱਕ ਬੋਲ ਜਦੋਂ ਪਿੱਛੇ ਬੈਕਡ੍ਰੌਪ ਦੇ ਵਿੱਚ ਗੂੰਜਦਾ ਸੀ, ਫਿਲਮ 'ਚ ਜਾਨ ਪੈਂਦੀ ਸੀ। ਹੈਪੀ ਜੀ।
ਭਾਈ ਮੈਂ ਕੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਐਡਾ ਸੋਹਣਾ ਸਿਨੇਮਾ ਮਿਲਿਆ। ਮੈਂ ਇਸ ਗੱਲ ਲਈ ਵੈਸੇ ਤਾਂ ਸਾਰੀ ਟੀਮ ਨੂੰ ਵਧਾਈ, ਪਰ ਗਿੱਪੀ ਬਾਈ ਨੂੰ ਬਹੁਤ ਖਾਸ ਤੌਰ ਤੇ ਵਧਾਈ। ਪਰਮਾਤਮਾ ਇਹਨਾਂ ਦੀ ਸੋਚ 'ਚ ਹੋਰ ਬਰਕਤ ਪਾਵੇ, ਇਹ ਤੋਂ ਹੋਰ ਸੋਹਣੀਆਂ ਸੋਹਣੀਆਂ ਫਿਲਮਾਂ ਲੈ ਕੇ ਆਉਣ। ਪਰ ਇਸ ਲਈ ਬਾਈ ਮੈਂ ਨਿਸ਼ਬਦ ਹਾਂ ਜੀ। ਮਤਲਬ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਬਾਈ ਕਿ ਇਸ ਫਿਲਮ ਦਾ ਮੈਂ ਹਿੱਸਾ। ਮੈਂ ਮੈਨੂੰ ਇਸ ਗੱਲ ਲਈ ਮਾਣ ਹੈ ਕਿ ਸ਼ੁਕਰ ਹੈ ਪਰਮਾਤਮਾ ਨੇ ਕਲਮ ਦਿੱਤੀ ਸੀ ਭਾਜੀ, ਕੰਮ ਆਈ। Thank you so much, thank you.
ਕਲਮ ਦਿੰਦਾ ਤੇ ਰੱਬ ਸਾਰਿਆਂ ਨੂੰ, ਵਰਤਣੀ ਕਿਸੇ ਕਿਸੇ ਨੂੰ ਆਉਂਦੀ ਹੈ। ਸੋ ਇਹ ਤੁਹਾਡੀ ਕਲਮ ਦੇ ਵਿੱਚ ਵੀ ਇੱਕ ਕਰਮ ਹੈ ਜਿਹੜਾ ਤੁਹਾਡੇ ਹੱਥੋਂ ਹੀ ਹੋ ਰਿਹਾ। ਬਹੁਤ ਸ਼ੁਕਰੀਆ ਹੈਪੀ।